ਫਾਜ਼ਿਲਕਾ ਦੇ ਪਿੰਡ ਸੈਦੋਕੇ ਹਿਥਾੜ ਵਿੱਚ ਦੋ ਧਿਰਾਂ ਵਿਚਕਾਰ ਹੋਏ ਝਗੜੇ ਦੌਰਾਨ ਦੋਵਾਂ ਧਿਰਾਂ ਦੇ ਪੰਜ ਲੋਕ ਜ਼ਖਮੀ ਹੋ ਗਏ। ਮਾਮੂਲੀ ਤਕਰਾਰ ਨੂੰ ਲੈ ਕੇ ਹੋਏ ਝਗੜੇ ਤੋਂ ਬਾਅਦ ਇੱਕ ਧਿਰ ਦੇ ਦੋ ਵਿਅਕਤੀ ਅਤੇ ਇੱਕ ਲੜਕੀ ਨੂੰ ਸਿਵਲ ਹਸਪਤਾਲ ਫਾਜ਼ਿਲਕਾ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ, ਜਦਕਿ ਦੂਜੀ ਧਿਰ ਦੇ ਦੋ ਲੋਕ ਵੀ ਸਿਵਲ ਹਸਪਤਾਲ ਫਾਜ਼ਿਲਕਾ ਵਿੱਚ ਦਾਖਲ ਹਨ, ਜਿਨ੍ਹਾਂ ਵਿੱਚੋਂ ਇੱਕ ਔਰਤ ਸ਼ਾਮਿਲ ਹੈ। ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਤੇ ਗੰਭੀਰ ਦੋਸ਼ ਲਗਾਉਂਦਿਆਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਨਾਮ ਮੇਰਾ ਜੋਗਿੰਦਰ ਸਿੰਘ, ਪੁੱਤਰ ਨਾਨਕ ਸਿੰਘ ਜੀ। ਲੜਾਈ ਜਵਾਕਾਂ ਜਵਾਕਾਂ ਦੀ ਹੈਗੀ ਸੀ, ਸਾਨੂੰ ਪੰਚਾਇਤ ਵਿੱਚ ਲੈ ਗਏ ਸੀ। ਸਾਰੇ ਜੋੜ ਕੇ ਇਕੱਠੇ ਹੋ ਕੇ ਕਹਿੰਦੇ ਮੁੰਡਿਆਂ ਨੂੰ ਲਿਆਓ, ਨਾ ਦਾ ਕੁੱਟਣ ਦਾ ਇਰਾਦਾ ਹੈਗਾ ਸੀ। ਅਸੀਂ ਮੁੰਡੇ ਨੂੰ ਨਹੀਂ ਲੈ ਗਏ, ਅਸੀਂ ਘਰੇ ਆਇਆ, ਅਸੀਂ ਕਿਹਾ ਵੀ ਥਾਣੇ ਫੜਾ ਦਿਓ ਵੀ ਆਪਾਂ ਨਿਬੇੜਾ ਕਰ ਲਾਂਗੇ ਉੱਥੇ। ਅਸੀਂ ਇੰਨੀ ਗੱਲ ਕਰਕੇ ਘਰੇ ਪਹੁੰਚ ਆਏ ਸੀ। ਘਰੇ ਆਏ ਨੂੰ ਅਸੀਂ ਚਾਹ ਬਣਾਈ, ਚਾਹ ਪੀਣ ਲੱਗੇ, ਅਸੀਂ ਘਰੇ ਬਹਿ ਗਏ। ਤਿੰਨ ਚਾਰ ਜਣੇ ਸਾਰੇ ਹੈਗੇ ਸੀ ਘਰ ਦੇ, ਸਾਡੇ ਬਾਕੀ ਦੇ ਮੁੰਡੇ ਕੰਮ ਕੁੰਮ ਚਲੇ ਗਏ ਸੀ। ਇਹਨਾਂ ਇਰਾਦਾ ਕਰਕੇ ਉੱਥੋਂ ਪੰਚਾਇਤ ਵਿੱਚੋਂ ਮੈਂਬਰ ਸਰਪੰਚ ਨੇ ਵੀ ਲਲਕਰ ਮਾਰਤੀ ਵੀ ਇਹਨਾਂ ਨੂੰ ਕੁੱਟ ਮਾਰ ਦਿਓ ਬਸ, ਮਗਰ ਅਸੀਂ ਆਪੇ ਅਸੀਂ ਜਾਣਾ ਸਾਡੇ ਕੰਮ 'ਚ। ਉੱਥੇ ਅਸੀਂ ਚਾਹ ਪੀਂਦਿਆਂ ਨੂੰ ਇਹਨਾਂ ਇੱਟ ਰੋੜਾ ਚਲਾਉਣਾ ਸ਼ੁਰੂ ਕਰ ਦਿੱਤਾ। ਮੇਰੇ ਭਰਾ ਦੇ ਦੰਦ ਤੋੜ ਦਿੱਤੇ, ਸਾ- ਸਾਡੀ ਗੁੱਡੀਆ ਹੈਗੀ, ਇਹਦੇ ਝੱਗੇ ਝੁੱਗੇ ਪਾੜ ਦਿੱਤੇ ਜੀ। ਛਿੱਕ ਕੇ ਬਾਹਰ ਲੈ ਗਏ ਨੇ ਸੜਕ ਦੇ ਉੱਤੇ। ਮੈਨੂੰ ਬਾਹਲਾ ਕੁੱਟਿਆ ਨੇ, ਠੀਕ ਹੈ, ਮੈਨੂੰ ਛਿੱਕ ਛਿੱਕ ਤੇ ਮੇਰੇ ਆ ਬੁਰਾ ਹਾਲ ਕਰ ਦਿੱਤਾ ਨੇ। ਮੈਂ ਅੱਜ ਮੰਜੀ ਤੇ ਪਿਆ, ਨਾ ਮੇਰੇ ਕੋਲ ਟੁਰਿਆ ਜਾਂਦਾ ਤੇ ਨਾ ਕੀਤਾ ਜਾਂਦਾ। ਆਹ ਹਾਲ ਸਾਡੇ ਕੀਤੇ ਨੇ। ਸਾਰਾ ਪਿੰਡ ਇੱਕ ਪਾਸੇ, ਅਸੀਂ ਇਕੱਲੇ ਘਰ ਹੈਗੇ ਦੋ। ਬੱਚੇ ਵੀ ਸੜਕਾਂ ਤੇ ਲੰਘਦੇ ਟੱਪਦੇ ਸੀ ਤੇ ਜਨਾਨੀ ਜਨਾ ਛੋਹਰਿਆਂ ਨੂੰ ਅੱਗੇ ਕਰ ਦਿੰਦੇ ਨੇ ਵੀ ਲੜਾਈ ਕਰਨੀ ਹੈ ਆਪਾਂ। ਆਹ ਲੜਾਈ ਸੀ ਸਾਡੀ, ਹੋਰ ਕੋਈ ਝਗੜਾ ਨਹੀਂ। ਬੱਚਿਆਂ ਦੀ ਪਹਿਲਾਂ ਕਿਤੇ ਮਾੜੀ ਮੋਟੀ ਹੁੰਦੀ ਸੀ ਤੇ ਅਸੀਂ ਬੱਚਿਆਂ ਨੂੰ ਸਮਝਾਇਆ ਵੀ ਆਪਾਂ ਲੜਨਾ ਨਹੀਂ। ਬੱਚੇ ਨੂੰ ਟਿਕਾਈ ਜਾਂਦੇ, ਫਿਰ ਵੀ ਸਾਨੂੰ ਸੜਕ ਤਾਂ ਲੰਘਣਾ ਹੀ ਪੈਂਦਾ। ਮੁੜ ਵੀ ਕੁੜੀਆਂ ਨੂੰ ਮੁੰਡਿਆਂ ਨੂੰ ਅੱਗੇ ਕਰ ਦਿੰਦੇ ਸੀ, ਧੱਕੇ ਨਾਲ ਰਾਂਦ ਲੈਂਦੇ ਇਸ। ਅਸੀਂ ਦੋ ਘਰ ਹੈ, ਇਹ ਚਾਰ ਜੁੜੇ ਹੋਏ ਨੇ, ਸਾਨੂੰ ਡਰਾ ਡਰਾ ਕੇ ਕਰਤੇ ਲੜਾਈ, ਸਾਡੇ ਨਾਲ ਝਗੜਾ ਬਹੁਤ ਕਰਦੇ ਨੇ। ਉਹ ਘਰ ਹੈਗੇ ਨੇ ਘੱਟ ਤੋਂ ਘੱਟ ਦਸ ਬਾਰਾਂ ਘਰ ਬਣ ਜਾਂਦੇ ਨੇ, ਇੱਕੋ ਹੀ ਪਰਿਵਾਰ ਦੇ ਨੇ। ਅਸੀਂ ਇਕੱਲੇ ਘਰ ਹੈਗੇ ਹਾਂ, ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਮੈਂਬਰ ਸਰਪੰਚ ਵੀ ਨਾਂਦੇ, ਆਪ ਵੀ ਇੱਕੋ ਜਿਹੇ ਬਣੇ ਫਿਰਦੇ ਨੇ। ਬਸ ਕੋਈ ਬਾਹਰੋਂ ਬ- ਬੰਦੇ ਮੰਗਾ ਕੇ ਚੰਗੀ ਤਰ੍ਹਾਂ ਕੁਟਾਈ ਕਰਤੀ ਨੇ ਉਹਨੇ ਕੱਲ੍ਹ ਸਵੇਰ ਸਵੇਰ ਦੀ ਚਾਹ ਪੀਂਦਿਆਂ ਦੇ ਟਾਈਮ। ਸੱਟਾਂ ਮੇਰੇ ਵੱਡੇ ਭਰਾ ਨੂੰ ਲੱਗੀਆਂ ਨੇ ਤੇ ਮੈਨੂੰ ਲੱਗੀਆਂ ਨੇ, ਮੇਰੇ ਭਰਜਾਈ ਨੂੰ ਵੀ ਲੱਗੀਆਂ ਨੇ, ਮੇਰੇ ਘਰ ਵਾਲੀ ਨੂੰ, ਮੇਰੇ ਮੁੰਡੇ ਨੂੰ ਅੰਦਰ ਸੁੱਤੇ ਪਏ ਨੂੰ ਰਜਾਈ ਵਿੱਚ ਛਿੱਕ ਕੇ ਇਹਨਾਂ ਬਹੁਤ ਬੁਰਾ ਹਾਲ ਕੀਤਾ ਹੈ।
ਤੇ ਪਿੰਡ ਵਾਲੇ ਕਿਸੇ ਕਿਸੇ ਛਡਾਇਆ ਹੈ, ਨਹੀਂ ਆਖੇ ਲੱਗਦੇ ਸੀ। ਉਹਨਾਂ ਦੇ ਵੀ ਕੁੱਟੀ ਮਾਰੀ ਗਏ ਨੇ। ਇੱਕ ਸਾਡੀ ਮੋਬਾਈਲ ਲੈ ਗਏ ਮੁੰਡੇ ਮੇਰੇ ਦੀ। ਇਹ ਸਵੇਰੇ ਹੈਗੀ ਹੈ ਦਸ ਕੁ ਵਜੇ ਦੀ ਗੱਲ।
ਵੱਡੇ ਭਰਾ ਦਾ ਕੀ ਨਾਂ ਜਿਨ੍ਹਾਂ ਨੂੰ ਸੱਟ ਲੱਗੀ?
ਰਣਜੀਤ ਸਿੰਘ ਜੀ। ਉਹ ਆ ਦੰਦਾਂ ਤੇ ਆ ਪਿਲੀਆਂ ਪੁਲੀਆਂ ਕੁੱਟ ਗਏ, ਆ ਮੋਢੇ ਤੇ ਆ ਉਂਗਲਾਂ ਭੰਨ ਦਿੱਤੀਆਂ ਨੇ, ਬੁਰਾ ਹਾਲ ਕੀਤਾ ਨੇ ਜੀ। ਗਰੀਬ ਘਰ ਹੈਗੇ ਜੀ, ਜਨਾਬ ਦਿਹਾੜੀ ਦੱਪਾ ਕਰਨੇ ਤੇ ਸਾਨੂੰ ਇਹਨਾਂ ਨਹੀਂ ਸਮਝਿਆ। ਕੁੱਟ ਮਾਰ ਤੇ ਚੰਗੀ ਤਰ੍ਹਾਂ ਇਹਨਾਂ ਆਪ ਦੇ ਪੂਰਾ ਰਬਾ ਲਾਇਆ। ਪੁਲਿਸ ਨਹੀਂ ਆਈ ਜੀ ਅਜੇ, ਕੋਈ ਬਿਆਨ ਨਹੀਂ ਸਾਡੇ ਹੋਏ। ਗਰੀਬਾਂ ਦੀ ਕਾਰਵਾਈ ਕੀਤੀ ਜਾਵੇ, ਸਾਨੂੰ ਇਹ ਮਨਜ਼ੂਰ ਹੈ। ਸਾਡਾ ਜੀਵਨ ਦਾ ਕੋਈ ਹਾਲ ਨਹੀਂ ਇਹਨਾਂ ਛੱਡੇ।
ਝਗੜੇ ਦਾ ਸਾਨੂੰ ਜਮਾਂ ਹੀ ਨਹੀਂ ਪਤਾ ਹੈਗਾ ਸੀ। ਅਸੀਂ ਬਸ ਬੈਠੇ ਸੀ, ਚਾਹ ਪੀਂਦੇ ਪਏ ਸੀ। ਇਹ ਵੀ ਪੱਚੀ ਜਣੇ ਸਾਰੇ ਜਣੇ ਆ ਗਏ ਨੇ ਸਾਡੇ ਘਰੇ ਚੱਲ ਕੇ ਤੇ ਸਾਨੂੰ ਅੰਦਰ ਲੈ ਗਏ ਨੇ ਪਿਓ ਦੀ ਨੂੰ। ਪਹਿਲਾਂ ਅੰਦਰ ਵਾਧੂ ਕੁੱਟ ਸਾਨੂੰ ਕੁੱਟ ਮਾਰ ਕੀਤੀ ਨੇ। ਵਾਧੂ ਸੱਤ ਅੱਠ ਮੁੰਡੇ ਹੈਗੇ ਸੀ, ਮੇਰੇ ਗਲ ਪੈ ਗਏ ਨੇ, ਮੇਰੇ ਕੱਲੇ ਵੀ ਕੁੱਟਦੇ ਰਹੇ ਵਾਧੂ, ਮੇਰੇ ਕੱਪੜੇ ਫਾੜ ਦਿੱਤੇ ਨੇ ਸਾਰੇ, ਵਾਲ ਵੀ ਵਾਧੂ ਪੱਟਦੇ ਰਹੇ ਨੇ। ਫਿਰ ਮੈਨੂੰ ਧਰੂ ਧਰੂ ਕੇ ਬਾਹਰ ਵੀ ਸੱਟਦੇ ਆ ਸਾਰੇ। ਫਿਰ ਮੈਨੂੰ ਸੜਕ ਤੇ ਖਿੱਚ ਕੇ ਲੈ ਗਏ ਨੇ। ਮੇਰੀ ਵਾਧੂ ਬੇਇੱਜ਼ਤੀ ਉੱਥੇ ਵੀ ਕੀਤੀ ਇਹਨਾਂ। ਸਰ, ਸਾਨੂੰ ਇਨਸਾਫ ਚਾਹੀਦਾ ਹੈ ਬਸ। ਮੇਰੇ ਡੈਡੀ ਨਾਲ ਵੀ ਇਨਸਾਫ ਕੀਤਾ ਜਾਵੇ। ਮੇਰੇ ਡੈਡੀ ਨੂੰ ਬਹੁਤ ਜ਼ਿਆਦਾ ਸੱਟਾਂ ਲਾਈਆਂ ਨੇ। ਸਾਨੂੰ ਦੋਵਾਂ ਪਿਓ ਧੀ ਨੂੰ ਬੇਹੋਸ਼ ਕਰਕੇ ਸੱਟ ਦਿੱਤਾ ਨੇ। ਹਾਂ, ਸਾਨੂੰ ਇਨਸਾਫ ਚਾਹੀਦਾ ਹੈ। ਕਾਰਨ ਸ- ਕੋਈ ਨਹੀਂ ਹੈਗਾ ਸੀ, ਬਸ ਇਹਨਾਂ ਨੇ ਐਵੇਂ ਵੈਸੇ ਬਹਾਨਾ ਹੀ ਬਣਾਇਆ ਸੀ ਮੇਰੇ ਭਰਾ ਦੇ ਨਾਲ। ਮੇਰੇ ਭਰਾ ਤਾਂ ਵਿਚਾਰੇ ਬੋਲਦੇ ਹੀ ਨਹੀਂ ਸੀ ਪਹਿਲਾਂ ਇਹਨਾਂ ਤੱਕ। ਉਹਨਾਂ ਦੀ ਭੈਣ ਹੈਗੀ ਸੀ ਨਾ, ਉਹ ਲੰਘਾ ਜਾਂਦਾ ਸੀ ਤੇ ਇਹਨੇ ਕੱਲੇ ਤੇ ਮਾਰ ਲਈ। ਫਿਰ ਉਹਦੇ ਗਲ ਪੈ ਗਈ, ਉਹਦੀ ਜੈਕਟ ਪਾਈ ਹੋਈ ਸੀ, ਉਹ ਸਾਰੀ ਫਾੜ ਦਿੱਤੀ ਸੀ। ਹੋਰ ਪੈ ਫਿਰ ਕਹਿੰਦੇ ਦਾਖਲ ਵੀ ਹੋਵਣ ਆ ਗਏ ਨੇ, ਉਲਟਾ ਸਾਨੂੰ ਇੰਨਾ ਕੁੱਟ ਵੀ ਲਿਆ ਨੇ, ਕੁੱਟ ਮਾਰ ਵਾਧੂ ਕੀਤੀ ਨੇ ਸਾਡੇ ਨਾਲ। ਇੱਕ ਵਾਰੀ ਤਾਂ ਮੇਰੇ ਡੈਡੀ ਨੂੰ ਤਾਂ ਮੈਨੂੰ ਜਾਨੋਂ ਮਾਰ ਕੇ ਸੱਟ ਦਿੱਤਾ ਇਹਨਾਂ। ਸੱਟਾਂ ਲੱਗੀਆਂ ਨੇ ਮੇਰੇ ਚਾਚੇ ਨੂੰ, ਮੇਰੀ ਚਾਚੀ ਨੂੰ, ਮੇਰੀ ਮੰਮਾ ਨੂੰ, ਮੇਰੇ ਡੈਡੀ ਨੂੰ, ਮੈਨੂੰ ਵਾਧੂ ਸੱਟਾਂ ਲੱਗੀਆਂ ਪਈਆਂ ਨੇ। ਸਾਨੂੰ ਵਾਧੂ ਲੱਤਾਂ ਮਾਰੀ ਗਏ ਨੇ ਪੇਟ ਵਿੱਚ ਮੇਰੇ ਡੈਡੀ ਨੂੰ, ਮੈਨੂੰ ਵੀ। ਇਹਨਾਂ ਕੋਲ ਵਾਧੂ ਕੁਛ ਆਂਦੇ ਕਿਸੇ, ਸਾਡੇ ਕੋਲ ਕੁਛ ਨਹੀਂ ਹੈਗਾ ਸੀ। ਮੇਰੇ ਡੈਡੀ ਦੇ ਦੰਦ ਟੁੱਟ ਗਏ ਨੇ ਤੇ ਆ ਉਂਗਲਾਂ ਤੋੜ ਦਿੱਤੀਆਂ ਨੇ ਸਾਰੀਆਂ, ਆ ਲੱਤਾਂ ਬਾਹਾਂ ਸਾਰੀਆਂ ਤੋੜ ਦਿੱਤੀਆਂ ਨੇ। ਵਾਧੂ ਮਾਰਦੇ, ਧਰੂ ਧਰੂ ਤੇ ਸੱਟਦੇ ਰਹੇ ਨੇ ਮੇਰੇ ਡੈਡੀ ਨੂੰ।
ਮਾਰਿਆ ਕੀ ਨੇ?
ਉਹਨਾਂ ਉਹਨਾਂ ਦੇ ਕੋਲ ਵਾਧੂ ਹਥਿਆਰ ਹੈਗੇ, ਇੱਟਾਂ, ਡਾਂਗਾ, ਕਿਰਪਾਨਾਂ ਵਾਧੂ ਹੈਗੇ ਸੀ। ਮੇਰੇ ਡੈਡੀ ਨੂੰ ਮਾਰੇ ਹੀ ਗਏ ਨੇ ਬਸ। ਤੇ ਮੈਂ ਉਹਦੇ ਡੈਡੀ ਨੂੰ ਜਦੋਂ ਛਡਾਉਂਦੀ ਸੀ ਨਾ, ਇਹਨਾਂ ਨੇ ਸਾਰਿਆਂ ਨੇ ਮੇਰੇ ਕੱਪੜੇ ਫਾੜ ਤੇ ਮੇਰੀ ਵੀ ਵਾਧੂ ਬੇਇੱਜ਼ਤੀ ਕਰ ਦਿੱਤੀ ਹੈ। ਕਹਿੰਦੇ ਨਾ ਟੁਰਨ ਟੁਰਨ ਵਾਸਤੇ ਨਹੀਂ ਛੱਡਣਾ। ਬੰਦੇ ਵਾਧੂ ਹੈਗੇ ਸੀ, ਤੀਹ ਪੈਂਤੀ ਜਣਾ ਹੈਗਾ ਸੀ। ਸਾਰੇ ਝਗੜਾ ਕਰਦੇ ਰਹੇ ਨੇ। ਸਾਡੇ ਅੰਦਰ ਜਾ ਕੇ ਪਹਿਲਾਂ ਸਾਨੂੰ ਵਾਧੂ ਮਾਰਦੇ ਰਹੇ ਨੇ, ਮੇਰੇ ਡੈਡੀ ਤੇ ਮੈਨੂੰ, ਤੇ ਸਾਨੂੰ ਕੋਈ ਵੀ ਪਿੰਡ ਵਾਲਾ ਛਡਾਉਣ ਵਾਲਾ ਨਹੀਂ ਹੈਗਾ। ਸਾਰਾ ਪਿੰਡ ਹੀ ਸਾਨੂੰ ਕੁੱਟਣ ਵਾਲਾ ਹੈਗਾ ਸੀ। ਮੈਂਬਰ ਹੈਗਾ ਸੀ, ਮਲਕੀਤ ਸਿੰਘ ਉਹਦਾ ਨਾਂ ਹੈ। ਉਹ ਮੇਰੇ ਆਪ ਸਿਰ ਖੁਦ ਇਕੱਲੇ ਵੀ ਕੁੱਟਦਾ ਰਿਹਾ, ਮੇਰੇ ਕੰਨਾਂ ਤੇ ਵੀ ਮਾਰਦਾ ਰਿਹਾ ਹੈ। ਮੈਨੂੰ ਬਸ ਇਨਸਾਫ ਚਾਹੀਦਾ ਹੈ ਬਸ। ਘਰ ਦੇ ਵਾਧੂ ਸਮਾਨ ਦੀ ਤੋੜ ਭੰਨ ਕਰ ਦਿੱਤੀ, ਸਾਡਾ ਵਾਧੂ ਨੁਕਸਾਨ ਕਰ ਦਿੱਤਾ ਇਹਨਾਂ ਨੇ। ਸਾਨੂੰ ਇਨਸਾਫ ਚਾਹੀਦਾ, ਮੇਰੇ ਡੈਡੀ ਦਾ ਇਨਸਾਫ ਸਾਨੂੰ ਚਾਹੀਦਾ। ਮੈਨੂੰ ਮੇਰੇ ਨਾਲ ਇਨਸਾਫ ਕੀਤਾ ਜਾਵੇ, ਕਾਰ ਕਾਰਵਾਈ ਕੀਤੀ ਜਾਵੇ ਕਾਨੂੰਨੀ ਇਹਨਾਂ ਤੇ। ਹਾਂਜੀ, ਮੇਰੇ ਡੈਡੀ ਨੂੰ ਰੈਫਰ ਕਰ ਦਿੱਤਾ ਫਰੀਦਕੋਟ। ਹਾਲਤ ਠੀਕ ਨਹੀਂ ਹੈਗੀ ਮੇਰੇ ਡੈਡੀ ਦੀ। ਸਾਨੂੰ ਇਨਸਾਫ ਦਿੱਤਾ ਜਾਵੇ ਬਸ।
ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜਿੰਨੇ ਮੇਰੇ ਗਲ ਪਏ ਨੇ ਮੇਰੇ ਨਾਲ ਇਨਸਾਫ ਕੀਤਾ ਜਾਵੇ। ਮੇਰੇ ਪੇਟ 'ਚ ਵਾਧੂ ਲੱਤਾਂ ਮਾਰਦੇ ਰਹੇ ਨੇ, ਇਨਸਾਫ ਕੀਤਾ ਜਾਵੇ ਮੇਰੇ ਨਾਲ।
ਪਹਿਲਾਂ ਉਹਨਾਂ ਸਾਡੇ 'ਤੇ ਪਹਿਲ ਕੀਤੀ, ਅਸੀਂ ਕੋਈ ਪਹਿਲ ਨਹੀਂ ਕੀਤੀ, ਸਗੋਂ ਉਹਨਾਂ ਨੇ ਸਾਡੇ ਨਾਲ ਬਹੁਤ ਬਦਸਲੂਕ ਕੀਤੀ ਹੈ। ਬਹੁਤ ਜ਼ਿਆਦਾ ਉਹਨਾਂ ਸਾਨੂੰ ਘਟਨਾ ਵਾਪਰੀ ਸਾਡੇ ਨਾਲ, ਬਹੁਤ ਜ਼ਿਆਦਾ ਉਹਨਾਂ ਸਾਡੇ ਨਾਲ ਉਹ ਕੰਮ ਕੀਤੇ ਨੇ ਜਿਹੜੇ ਨਹੀਂ ਕਰਦੇ। ਬਹੁਤ ਜ਼ਿਆਦਾ ਗਲਤ ਸਾਨੂੰ ਸ਼ਬਦ ਬੋਲੇ ਨੇ। ਮੁੰਡਾ ਉਹਦਾ ਸ਼ੂਟਰ ਹੈਗਾ, ਉਹਨੇ ਮੈਨੂੰ ਬਹੁਤ ਜ਼ਿਆਦਾ ਵੀ ਗਲਤ ਕੁਛ ਕਿਹਾ, ਸਰੀਰ ਤੇ ਲੱਤਾਂ ਮੇਰੇ ਮਾਰੀਆਂ ਨੇ, ਬਹੁਤ ਜ਼ਿਆਦਾ ਗਲਤ ਉਹਨੇ ਮੈਨੂੰ ਕਿਹਾ ਨੇ। ਮੇਰੇ ਵੀਰਾਂ ਦੇ ਗਲ ਪੈ ਰਹੇ ਨੇ, ਮੈਂ ਛਡਾਣ ਚੱਲੀ ਸੀ, ਮੇਰੇ ਵੀ ਗਲ ਪੈ ਗਏ ਨੇ। ਪਹਿਲੇ ਸ਼ੁਰੂ ਤੋਂ ਇਹ ਲੜਾਈ ਹੋਈ ਹੈ ਵੀ ਮੈਂ ਚੱਲੀ ਸੀ ਘਰੋਂ ਆਪਦੇ ਚਾਚੇ ਘਰੋਂ ਘਰੇ ਆਉਂਦੀ ਪਈ ਸੀ ਤੇ ਮੇਰੇ ਆਉਣ ਦੇ ਮੈਂ ਵਜ੍ਹਾ ਮੈਂ ਇੰਨੀ ਗੱਲ ਕਹਿ ਬੈਠੀ, ਮੈਂ ਕਿਹਾ ਵੀਰੇ ਤੂੰ ਨੇਰੇ ਨੇਰੇ ਮੇਰੇ ਵੇਖੀ ਜਾਂਦਾ ਸੀ। ਮੈਂ ਕਿਹਾ ਵੀਰੇ ਤੂੰ ਕੀ ਵੇਖਣਾ, ਮੈਨੂੰ ਗਲਤ ਸ਼ਬਦ ਬਹੁਤ ਜ਼ਿਆਦਾ ਬੋਲਿਆ। ਮੈਂ ਫਿਰ ਆਪ ਦੇ ਘਰੇ ਵਾਪਸ ਆ ਗਈ। ਵਾਪਸ ਆਣ ਕੇ ਵਜੇ ਮੈਂ ਉਹਦਾ ਡੈਡੀ ਨੂੰ ਲਾਂਭਾ ਦੇਣ ਗਈ। ਮੈਂ ਕਿਹਾ ਇਸ ਤਰ੍ਹਾਂ ਵੀਰਾ ਬੋਲਿਆ ਮੈਨੂੰ। ਉਹਦਾ ਡੈਡੀ ਕਹਿੰਦਾ ਕੋਈ ਨਹੀਂ ਆ ਜਾਂਦਾ, ਮੈਂ ਪੁੱਛ ਲੈਣਾ। ਉਹਨੇ ਪੁੱਛਦਾ ਪਿਆ ਸੀ ਇੰਨੀ ਗੱਲ, ਕਹਿੰਦਾ ਕੀ ਗੱਲ ਪੁੱਤ, ਕਿਉਂ ਕੁੜੀ ਨੂੰ ਬੋਲਿਆ ਈ? ਤੇ ਉਹ ਲ- ਵੀਰੇ ਨੇ ਜਾ ਕੇ ਕਿਹਾ ਵੀ ਕਹਿੰਦਾ ਇਸ ਤਰ੍ਹਾਂ ਵੀ ਤੁਹਾਡਾ ਮੁੰਡਾ ਪੁੱਠਾ ਬੋਲਿਆ ਤੇ ਇਹਨੂੰ ਸਮਝਾ ਲਓ। ਉਹ ਲੈਂਦਾ ਦਿੰਦਾ ਆ ਕੇ ਵੀਰੇ ਦੇ ਗਲ ਪੈ ਗਿਆ। ਅਸੀਂ ਸਾਰੇ ਛਡਾਣ ਦੇ ਵਿੱਚ ਹੈਗੇ ਸੀ, ਸਾਡੇ ਵੀ ਉਹ ਮੁੰਡਾ ਗਲ ਪਿਆ, ਮੇਰੇ ਨਾਲ ਵੀ ਉਹਨੇ ਬਹੁਤ ਤਰ੍ਹਾਂ ਗਲਤ ਕੀਤਾ ਹੈ, ਠੀਕ ਹੈ, ਮੇਰੇ ਵੀ ਗਲ ਬਹੁਤ ਜ਼ਿਆਦਾ ਪਿਆ। ਉਹਨਾਂ ਸਾਡੇ ਨਾਲ ਖਿੱਚ ਧਰੂ ਕੀਤੀ, ਮੇਰੇ ਨਾਲ ਉਹਨਾਂ ਘਰੇ ਆਣ ਕੇ ਸਗੋਂ ਮੇਰੇ ਨਾਲ ਖਿੱਚ ਧਰੂ ਕੀਤੀ। ਵੀਰਾਂ ਨੂੰ ਮੈਂ ਛਡਾਉਂਦੀ ਪਈ ਸੀ, ਮੇਰੇ ਨਾਲ ਵੀ ਸਗੋਂ ਆ ਕੇ ਘਰੇ ਗਲ ਪਏ ਨੇ ਮੇਰੇ ਵੀ। ਅਸੀਂ ਤਿੰਨ ਜਣੇ ਘਰ ਘਰ ਦੇ ਜੀ ਹੈਗੇ ਸੀ। ਡੈਡੀ ਮੇਰੇ ਕੋਲ ਬਿਮਾਰ ਸੀਗਾ, ਉਹ ਤਾਂ ਹੈਗੇ ਸੀ, ਉਹ ਚਾਰ ਪੰਜ ਜਣੇ ਸੀ, ਉਹ ਨਾਲ ਉਹਨਾਂ ਦੇ ਮੁੰਡੇ ਹੈਗੇ ਸੀ ਗੁੰਡੇ। ਉਸ ਲੜਾਈ 'ਚ ਅਸੀਂ ਹੈਗੇ ਕੋਈ ਨਹੀਂ ਸੀ ਕੱਲ੍ਹ ਵਾਲੇ 'ਚ।
ਤੇ ਕੱਲ ਜਿਹੜੀ ਸਵੇਰੇ ਲੜਾਈ ਹੋਈ, ਉਹ ਕਿਵੇਂ ਹੋਈ?
ਉਹ ਪਤਾ ਨਹੀਂ, ਉਹ ਤਾਂ ਪੰਚਾਇਤ ਵਿੱਚ ਹੋਈ ਹੈ ਵੀ ਉਹਨਾਂ ਪੰਚਾਇਤ 'ਚ ਸੱਦਿਆ ਤੇ ਉਹਨਾਂ ਪੰਚਾਇਤ ਨੂੰ ਗਲਤ ਬਹੁਤ ਜ਼ਿਆਦਾ ਬੋਲਿਆ ਤੇ ਫਿਰ ਪੰਚਾਇਤ ਉਹਨਾਂ ਦੇ ਘਰੇ ਗਈ ਹੈ। ਪਰਸੋਂ ਰਾਤ ਲੜਾਈ ਹੋਈ ਹੈ ਤੇ ਕੱਲ੍ਹ ਫਿਰ ਇਹਨਾਂ ਸਾਡੇ ਨਾਲ ਆ ਕੇ ਲੜਾਈ ਕੀਤੀ ਹੈ। ਸਾਡੇ ਨਹੀਂ ਗਏ, ਉਹਨਾਂ ਸਗੋਂ ਗੁੰਡੇ ਮੰਗਾਏ ਨੇ ਸਾਡੇ ਤੇ।
ਹੂੰ।
ਨਾਂਦੇ ਸੀ ਸਾਰੇ ਬੰਦੇ ਕੋਠਿਆਂ ਤੇ ਚੜੇ ਵੇ, ਤਾਂ ਹਸਪੀਟਲ ਹੋ ਗਏ ਸੀ ਨਾ, ਸਾਡਾ ਕੋਈ ਕੋਈ ਜੀ ਨਹੀਂ ਰਹਿ ਗਿਆ, ਸਾਰੇ ਅਸੀਂ ਇੱਥੇ ਆ ਗਏ। ਕੱਲ੍ਹ ਸਾਨੂੰ ਦਾਖਲ ਕਰਵਾਇਆ ਗਿਆ, ਠੀਕ ਹੈ, ਤਿੰਨ ਦੋ ਜਣੇ ਅਸੀਂ ਭੈਣ ਭਰਾ ਦਾਖਲ ਹੈਗੇ, ਉਹਦਾ ਸੰਦੀਪ, ਮੇਰੇ ਨਾਲ ਰਾਜ ਰਾਣੀ।
ਠੀਕ ਹੈ, ਤੇ ਜਿਹੜੇ ਉਹ ਇਲਜ਼ਾਮ ਲਗਾ ਰਹੇ ਨੇ ਕੱਲ ਜਿਹੜੀ ਦਸ ਵਜੇ ਲੜਾਈ ਹੋਈ ਤੇ ਉਸ ਤੋਂ ਬਾਅਦ ਤੀਹ ਪੈਂਤੀ ਬੰਦੇ ਤੁਹਾਡੇ ਗਏ ਨੇ ਉਹਨਾਂ ਦੇ ਘਰੇ, ਉਹ ਕੀ?
ਨਹੀਂ, ਸਾਡੇ ਨਹੀਂ ਗਏ, ਉਹਨਾਂ ਦੇ ਬੰਦੇ ਆਏ ਨੇ, ਸਗੋਂ ਉਹਨਾਂ ਗੁੰਡੇ ਮੰਗਾਏ ਨੇ, ਕੋਠੇ ਚੜ੍ਹ ਤੇ ਇੱਟਾਂ ਚਲਾਉਂਦੇ ਰਹੇ ਨੇ। ਇਹ ਬੰਦੇ ਨਹੀਂ ਹੈਗੇ ਕੋਈ ਵੀ, ਉਹ ਇਲਜ਼ਾਮ ਝੂਠਾ ਲਗਾ ਰਹੇ ਨੇ ਸਾਡੇ ਤੇ, ਉਹ ਸਾਡਾ ਨਹੀਂ ਹੈਗਾ, ਸਾਡੇ ਤਾਂ ਬੰਦੇ ਜਮਾਂ ਨਹੀਂ ਹੈਗੇ ਕੋਈ ਵੀ।
ਅੱਛਾ, ਮਾਰ।